ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਏਕਤਾ ਲਹਿਰ ਨਿਊਜ਼ ਤੇ ਮੈਂ ਹਾਂ ਤੁਹਾਡਾ ਸੁਸ਼ੀਲ ਢੀਂਗੜਾ। ਇਸ ਵਕਤ ਅਸੀਂ ਪਹੁੰਚੇ ਹਾਂ ਫਾਸਟਵੇ ਇੰਗਲਿਸ਼ ਅਕੈਡਮੀ ਤੇ ਕੰਪਿਊਟਰ ਸੈਂਟਰ ਦੇ ਵਿੱਚ। ਜਿਵੇਂ ਕਿ ਤੁਹਾਨੂੰ ਪਤਾ, ਕੋਵਿਡ ਦੇ ਵਿੱਚ ਬਹੁਤ ਸਾਰੇ ਸੈਂਟਰ ਤੇ ਅਕੈਡਮੀਆਂ ਬੰਦ ਹੋ ਗਈਆਂ ਸੀ, ਉਹਨਾਂ ਦੇ ਦਾਖਲੇ ਜਿਹੜੇ ਨੇ ਉਹ ਦੁਬਾਰਾ ਸ਼ੁਰੂ ਹੋ ਚੁੱਕੇ ਨੇ। ਇਸ ਵਕਤ ਅਸੀਂ ਫਾਸਟਵੇ ਇੰਗਲਿਸ਼ ਅਕੈਡਮੀ ਤੇ ਕੰਪਿਊਟਰ ਸੈਂਟਰ, ਜਿਹੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਆ, ਉਸ ਦੇ ਅੰਦਰ ਜਾਵਾਂਗੇ, ਐਮਡੀ ਸਾਹਿਬ ਨਾਲ ਗੱਲਬਾਤ ਤੁਹਾਡੀ ਕਰਾਵਾਂਗੇ, ਉੱਥੇ ਦੇ ਸਟੂਡੈਂਟ ਜਿਹੜੇ ਬੱਚੇ ਨੇ ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਆਓ ਤੁਹਾਨੂੰ ਲੈ ਚੱਲਦੇ ਹਾਂ ਇਸ ਅਕੈਡਮੀ ਦੇ ਅੰਦਰ। ਅਕੈਡਮੀ ਬੱਸ ਸਟੈਂਡ ਦੇ ਸਾਹਮਣੇ ਬਿਲਕੁਲ ਮੌਜੂਦ ਆ, ਕੰਪਿਊਟਰ ਕਲਾਸ ਲੱਗੀ ਹੋਈ ਹੈ। ਕੰਪਿਊਟਰ ਕਲਾਸ ਦੇ ਤੁਹਾਨੂੰ ਅੰਦਰ ਲੈ ਚੱਲਦੇ ਹਾਂ। ਦਰਵਾਜ਼ਾ ਖੋਲ੍ਹ ਕੇ ਮੈਂ ਤੁਹਾਨੂੰ ਨਾਲ ਨਾਲ ਲੈ ਚੱਲਦਾ ਅੰਦਰ, ਜਿਹੜੀ ਕੰਪਿਊਟਰ ਦੀ ਕਲਾਸ ਲੱਗੀ ਹੋਈ ਆ। ਇਹਨਾਂ ਖੱਲਾਂਗੇ, ਤੁਹਾਨੂੰ ਹੋਰ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ ਬਿਲਕੁਲ। ਹਾਂਜੀ, ਸਤਿ ਸ੍ਰੀ ਅਕਾਲ ਬੇਟਾ।
ਸਤਿ ਸ਼੍ਰੀ ਅਕਾਲ।
ਕੀ ਨਾਮ ਬੇਟਾ?
ਜਸਮੀਨ ਕੌਰ।
ਕਿਹੜਾ ਪਿੰਡ ਪੁੱਤਰ?
ਮੈਤਪੁਰ।
ਮਹਿਤਪੁਰ ਤੋਂ ਆਇਓ, ਫਾਸਟਵੇ ਅਕੈਡਮੀ ਦੇ ਵਿੱਚ ਕਿਹੜਾ ਕੋਰਸ ਕਰ ਰਹੇ ਹੋ?
ਮੈਂ ਟੈਲੀ ਦਾ।
ਹਾਂ, ਕਿਸ ਤਰ੍ਹਾਂ ਲੱਗ ਰਿਹਾ?
ਪਹਿਲੀ ਵਾਰੀ ਕਰਦੀ ਹਾਂ ਮੈਮ ਦੇ ਕੋਲ।
ਜੀ, ਕਿਸ ਤਰ੍ਹਾਂ ਦੀ ਟ੍ਰੇਨਿੰਗ ਲੱਗ ਰਹੀ ਹੈ ਇਹਨਾਂ ਦੀ?
ਬਹੁਤ ਵਧੀਆ ਕਰਵਾਉਂਦੇ ਆ।
ਵਧੀਆ ਕਰਾਉਂਦੇ।
ਹਾਂਜੀ।
ਜੀ, ਤੇ ਕਿੰਨੇ ਬੱਚੇ ਕਲਾਸ ਦੇ ਵਿੱਚ ਤਕਰੀਬਨ?
ਮੇਰੇ ਟੈਲੀ ਦੇ ਵਿੱਚ ਹੈਗੇ ਆ ਦੋ ਤਿੰਨ ਬੱਚੇ, ਬਾਕੀ ਕੰਪਿਊਟਰ ਦੇ ਬੇਸਿਕ ਕੰਪਿਊਟਰ ਕਰਦੇ ਆ।
ਕੰਪਿਊਟਰ ਕੰਪਿਊਟਰ ਕਰਦੇ ਨੇ। ਨਾਲ ਨਾਲ ਹੋਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ। ਸਤਿ ਸ੍ਰੀ ਅਕਾਲ ਬੇਟਾ, ਕੀ ਨਾਮ ਹੈ?
ਹਾਂਜੀ, ਸਤਿ ਸ਼੍ਰੀ ਅਕਾਲ। ਨਵਨੀਤ ਕੌਰ।
ਕਿਹੜਾ ਪਿੰਡ ਹੈ?
ਮੈਤਪੁਰ।
ਮਹਿਤਪੁਰ ਤੋਂ ਆਏ ਹੋ, ਕਿ ਕਾਹਦਾ ਕੋਰਸ ਕਰ ਰਹੇ ਹੋ?
ਹਾਂਜੀ ਸਰ। ਸਰ, ਮੈਂ ਬੇਸਿਕ ਕੰਪਿਊਟਰ ਕਰ ਰਹੀ ਹਾਂ।
ਜੀ, ਕਿਸ ਤਰ੍ਹਾਂ ਲੱਗ ਰਿਹਾ?
ਸਰ, ਬਹੁਤ ਵਧੀਆ ਅਕੈਡਮੀ, ਟੀਚਰਸ ਐਕਸਪੀਰੀਅੰਸ ਆ, ਬਹੁਤ ਵਧੀਆ ਕਰਵਾਉਂਦੇ ਆ ਅਤੇ ਮੈਂ ਸਭ ਨੂੰ ਕਹੂੰਗੀ ਕਿ ਸਭ ਇੱਥੇ ਅਕੈਡਮੀ 'ਚ ਆਉਣ ਅਤੇ ਕੋਰਸ ਆਪਣਾ ਜੁਆਇਨ ਕਰਨ ਅਤੇ ਬੈਨੀਫਿਟ ਲੈਣ ਲਾਈਫ 'ਚ।
ਜੀ, ਜਿਹੜੇ ਇੱਥੇ ਚਾਰਜ ਆ ਬਿਲਕੁਲ ਜਾਇਜ਼ ਆ?
ਹਾਂਜੀ, ਸਭ ਅਕੈਡਮੀਆਂ ਨਾਲੋਂ ਮਤਲਬ ਘੱਟ ਆ।
ਬਿਲਕੁਲ। ਸਾਰੀਆਂ ਅਕੈਡਮੀਆਂ ਨਾਲੋਂ ਇਹਨਾਂ ਦਾ ਕਹਿਣਾ ਸੀ ਕਿ ਇੱਥੇ ਜਿਹੜੇ ਘੱਟ ਚਾਰਜ ਹੈਗੇ ਨੇ। ਹੋਰ ਬੱਚੇ ਮੇਰੇ ਨਾਲ ਦਿਖਾਵਾਂ, ਕੰਪਿਊਟਰ ਤੇ ਲੱਗੇ ਹੋਏ ਨੇ, ਨਾਲ ਨਾਲ ਕਲਾਸਿਸ ਲੈ ਰਹੇ ਨੇ। ਸਤਿ ਸ੍ਰੀ ਅਕਾਲ ਬੇਟੇ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਸਰ। ਪ੍ਰਿਆ।
ਕਿਹੜਾ ਪਿੰਡ ਹੈ ਜੀ?
ਕਲਾਰਾ।
ਜੀ, ਕਿਹੜਾ ਕੋਰਸ ਕਰ ਰਹੇ ਹੋ?
ਸਰ, ਮੈਂ ਕੰਪਿਊਟਰ, ਬੇਸਿਕ ਕੰਪਿਊਟਰ ਕਰ ਰਹੀ ਹਾਂ।
ਬੇਸਿਕ ਕੰਪਿਊਟਰ, ਕਿਸ ਤਰ੍ਹਾਂ ਟ੍ਰੇਨਿੰਗ ਹੋ ਰਹੀ ਹੈ ਇੱਥੇ?
ਹਾਂਜੀ। ਸਰ, ਬਹੁਤ ਵਧੀਆ ਟਰੇ ਟ੍ਰੇਨਿੰਗ ਹੈ ਐਂਡ ਟੀਚਰ ਵੀ ਬਹੁਤ ਵਧੀਆ ਵਾ, ਸਾਰੇ ਬਹੁਤ ਨਾਈਸ ਆ ਐਂਡ ਇੱਥੋਂ ਦੀ ਫੀਸ ਵੀ ਬਾਕੀ ਅਕੈਡਮੀਆਂ ਨਾਲੋਂ ਬਹੁਤ ਜ਼ਿਆਦਾ ਘੱਟ ਆ।
ਜੀ, ਟੀਚਰਾਂ ਦਾ ਸੁਭਾਅ ਕਿੱਦਾਂ ਦਾ?
ਹਾਂਜੀ। ਟੀਚਰਾਂ ਦਾ ਸੁਭਾਅ ਬਹੁਤ ਜ਼ਿਆਦਾ ਵਧੀਆ ਵਾ।
ਚਾਰਜਰ ਠੀਕ ਹੈ ਇੱਥੇ ਜੀ?
ਹਾਂਜੀ ਹਾਂਜੀ।
ਠੀਕ ਹੈ। ਕੀ ਮੈਸੇਜ ਦੇਣਾ ਚਾਹੋਗੇ ਬੱਚਿਆਂ ਨੂੰ?
ਅਸੀਂ ਇਹੀ ਮੈਸੇਜ ਦੇਣਾ ਚਾਹਵਾਂਗੇ ਕਿ ਤੁਸੀਂ ਮਤਲਬ ਇਸ ਅਕੈਡਮੀ ਦੇ ਵਿੱਚ ਆਓ, ਕਿਉਂਕਿ ਇੱਥੇ ਚਾਰਜਿਸ ਵੀ ਬਹੁਤ ਘੱਟ ਆ। ਕਈ ਗਰੀਬ ਘਰ ਦੇ ਜਿਹੜੇ ਹੈਗੇ ਆ, ਉਹ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਸਕਦੇ, ਕੋਰਸ ਵਗੈਰਾ ਨਹੀਂ ਕਰਾ ਸਕਦੇ, ਆਈਲੈਟਸ ਵਗੈਰਾ ਨਹੀਂ ਕਰਾ ਸਕਦੇ। ਅਸੀਂ ਇਹੀ ਮੈਸੇਜ ਦੇਣਾ ਚਾਹਵਾਂਗੇ ਵੀ ਉਹਨਾਂ ਨੂੰ ਮਤਲਬ ਇੱਥੇ ਇਸ ਅਕੈਡਮੀ ਵਿੱਚ ਸਟੱਡੀ ਕਰਨ ਆਣ ਕੇ।
ਫਾਇਦਾ। ਇਹਨਾਂ ਦਾ ਕਹਿਣਾ ਕਿ ਜਿਹੜੇ ਬੱਚੇ ਗਰੀਬ ਆ, ਜਿਨ੍ਹਾਂ ਨੂੰ ਮਾਪੇ ਪੜ੍ਹਾ ਨਹੀਂ ਸਕਦੇ, ਉਹ ਇੱਥੇ ਕੰਪਿਊਟਰ ਬਹੁਤ ਘੱਟ ਰੇਟ ਤੇ ਸਹੀ, ਯਾਨੀ ਕਿ ਬਹੁਤ ਹੀ ਘੱਟ ਚਾਰਜ ਲੈ ਜਾਂਦੇ ਨੇ। ਇਹਨਾਂ ਦਾ ਇਹੀ ਕਹਿਣਾ ਕਿ ਮਹਿਤਪੁਰ ਤੋਂ ਆਏ ਨੇ। ਹੋਰ ਵੀ ਦਿਖਾਦੇ ਹਾਂ, ਕਲਾਸ ਦੇ ਵਿੱਚ ਬਹੁਤ ਸਾਰੇ ਬੱਚੇ ਮੌਜੂਦ ਹੈਗੇ ਨੇ, ਗੱਲਬਾਤ ਹੋਰ ਕਰਦੇ ਹਾਂ। ਹਾਂਜੀ, ਸਤਿ ਸ੍ਰੀ ਅਕਾਲ ਮੈਡਮ। ਸਤਿ ਸ੍ਰੀ ਅਕਾਲ ਭੈਣ ਸਿਸਟਰ। ਸਤਿ ਸ੍ਰੀ ਅਕਾਲ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ। ਮਨਦੀਪ ਕੌਰ।
ਮਨਦੀਪ ਜੀ, ਕਾਹਦਾ ਕੋਰਸ ਕਰ ਰਹੇ ਹੋ?
Basic computer.
Basic computer. ਕਿਸ ਤਰ੍ਹਾਂ ਦੀ ਟ੍ਰੇਨਿੰਗ ਚੱਲ ਰਹੀ ਹੈ?
ਅੱਛੀ ਚੱਲ ਰਹੀ ਹੈ ਟ੍ਰੇਨਿੰਗ।
ਅੱਛੀ ਚੱਲ ਰਹੀ ਹੈ।
ਹਾਂਜੀ।
ਟੀਚਰ ਕਿੱਥੇ ਹੈ ਜੀ?
ਟੀਚਰ ਵੀ ਅੱਛੇ ਨੇ ਔਰ
ਅੱਛੇ, ਠੀਕ ਹੈ। ਕੰਮ ਬਹੁਤ ਵਧੀਆ ਸਿਖਾ ਰਹੇ?
ਹਾਂਜੀ।
ਠੀਕ ਹੈ। ਕੀ ਬਣਨਾ ਚਾਹੁੰਦੇ ਆ ਜੀ?
ਹਜੇ ਕੋਈ ਏਮ ਹੈ ਨਹੀਂ ਡਿਸਾਈਡ।
ਇਹ ਮੈਂ ਨਹੀਂ ਡਿਸਾਈਡ। ਤੁਹਾਨੂੰ ਅੱਗੇ ਦੀਆਂ ਤਸਵੀਰਾਂ ਲੈ ਚੱਲਦੇ ਹਾਂ, ਹੋਰ ਅੱਗੇ ਦਿਖਾਉਂਦੇ ਹਾਂ। ਇਹਦੇ ਵਿੱਚ ਮੌਜੂਦ ਹਾਂ, ਆਈਲੈਟਸ ਦੀ ਕਲਾਸ ਲੱਗੀ ਆ, ਅੰਦਰ ਲੈ ਚੱਲਦੇ ਹਾਂ ਤੁਹਾਨੂੰ। ਆਓ ਅੰਦਰ ਲੈ ਚੱਲਦੇ ਹਾਂ, ਦਿਖਾਉਂਦੇ ਹਾਂ, ਨਾਲ ਨਾਲ ਤਸਵੀਰਾਂ ਦਿਖਾਉਂਦੇ ਹਾਂ, ਨਾਲ ਥੋੜੀ ਬਹੁਤੀ ਗੱਲਬਾਤ ਕਰਾਵਾਂਗੇ ਕਿ। ਹਾਂਜੀ, ਨਮਸਕਾਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬੈਠ ਜਾਓ, ਬੈਠ ਜਾਓ ਬੇਟੇ, ਬੈਠ ਜਾਓ, ਬੈਠ ਜਾਓ। ਕੀ ਨਾਂ ਜੀ?
ਮੇਰਾ ਨਾਮ ਕਰਨਦੀਪ ਹੈ ਜੀ।
ਕਰਨਜੀਤ ਜੀ, ਕਾਹਦੀ ਕਲਾਸ ਕਰ ਰਹੇ ਹੋ?
ਮੈਂ ਸਪੋਕਨ ਕਰ ਰਿਹਾ ਜੀ।
ਕਿਸ ਤਰ੍ਹਾਂ ਲੱਗ ਰਿਹਾ?
ਵਧੀਆ ਲੱਗ ਰਿਹਾ ਜੀ, ਸਟੱਡੀ ਵਧੀਆ ਹੋ ਰਹੀ ਹੈ ਇੱਥੇ।
ਜੀ, ਅਕੈਡਮੀ ਕਿੱਦਾਂ ਦੀ ਹੈ ਜੀ?
ਹਾਂਜੀ। ਅਕੈਡਮੀ ਬਹੁਤ ਵਧੀਆ ਜੀ।
ਜੀ।
ਇੱਥੋਂ ਦਾ ਸਟਾਫ ਫਰੈਂਡਲੀ ਆ ਅਤੇ ਮ ਵਧੀਆ ਸਟੱਡੀ ਕਰਵਾ ਰਿਹਾ ਜੀ।
ਜਿਹੜੀ ਫੀਸ ਆ ਉਹ ਵੀ ਬਿਲਕੁਲ ਜਾਇਜ਼ ਹੈ ਇੱਥੇ?
ਹਾਂਜੀ, ਜਾਇਜ਼ ਆ ਜੀ, ਬਿਲਕੁਲ ਜਾਇਜ਼ ਆ ਜੀ।
ਜੈ ਜਾਇਜ਼ ਹੈ।
ਬਾਕੀ ਅਕੈਡਮੀਸ ਨਾਲੋਂ ਬਿਲਕੁਲ ਜਾਇਜ਼ ਆ।
ਕਿਹੜੀ ਜਗ੍ਹਾ ਤੋਂ ਆ ਰਹੇ ਬੇਟਾ?
ਮੈਂ ਖਾਨਪੁਰ ਢੱਡੇ ਤੋਂ ਜੀ।
ਖਾਨਪੁਰ ਅੱਡੇ ਤੋਂ। ਸਤਿ ਸ੍ਰੀ ਅਕਾਲ ਜੀ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ। ਸਿਮਰਨ।
ਅਹ ਕਾਹਦਾ ਕੋਰਸ ਕਰ ਰਹੇ ਹੋ ਜੀ?
ਸਪੋਕਨ।
ਸਪੋਕਨ ਦਾ।
ਹਾਂਜੀ।
ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਵਧੀਆ।
ਇਹ ਕਿਸ ਤਰ੍ਹਾਂ ਦੀ ਅਕੈਡਮੀ ਹੈ?
ਬਹੁਤ ਅੱਛੀ ਅਕੈਡਮੀ ਆ।
ਅੱਛੀ ਹੈ।
ਹਾਂਜੀ।
ਤੇ ਕਿਹੜੀ ਜਗ੍ਹਾ ਤੋਂ ਆ ਰਹੇ ਹੋ?
ਹਰੀਪੁਰ।
ਹਰੀਪੁਰ ਤੋਂ, ਹਰੀਪੁਰ ਤੋਂ। ਤੇ ਕੀ ਮੈਸੇਜ ਦੇਣਾ ਚਾਹੋਗੇ?
ਇਹ ਕਿ ਸਾਰੇ ਆਉਣ ਇੱਥੇ, ਵਧੀਆ ਅਕੈਡਮੀ, ਸਾਰਾ ਸਟਾਫ ਬਹੁਤ ਅੱਛਾ ਆ, ਫਰੈਂਡਲੀ ਆ, ਸਾਰੇ ਕੋਆਪਰੇਟਿਵ ਆ, ਟੀਚਰ ਵੀ ਅੱਜ ਬਹੁਤ ਅੱਛੇ ਟੀਚਰ ਆ।
ਜੀ। ਸਤਿ ਸ੍ਰੀ ਅਕਾਲ ਮੈਮ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ। ਹਰਪ੍ਰੀਤ ਕੌਰ।
ਕਿਹੜਾ ਪਿੰਡ ਹੈ ਜੀ?
ਬੋਪਰਾਏ ਕਲਾਂ।
ਕਿਹੜਾ ਕੋਰਸ ਕਰਾ ਰਹੇ ਬੱਚਿਆਂ ਨੂੰ?
ਸਪੋਕਨ ਇੰਗਲਿਸ਼ ਐਂਡ ਆਇਲਸ।
ਜੀ, ਕਿਸ ਤਰ੍ਹਾਂ ਅ, ਬੱਚੇ ਸੈਟੀਸਫਾਈ ਨੇ?
ਹਾਂਜੀ, ਸੈਟਿਸਫਾਈਡ।
ਸੈਟੀਸਫਾਈ ਨੇ।
ਹਾਂਜੀ।
ਤੇ ਕਿੰਨੇ ਕੁ ਬੱਚੇ ਆ ਰਹੇ ਤੁਹਾਡੇ ਕੋਲ?
ਮੇਰੇ ਕੋਲ ਦਸ ਬੱਚੇ ਆ।
ਦਸ ਬੱਚੇ ਆ। ਕੁਛ ਕੋਵਿਡ ਕਰਕੇ ਕੁਛ ਘੱਟ ਬੱਚੇ ਆ, ਹੁਣ ਇਸ ਵਕਤ ਦਸ ਬੱਚੇ ਆ ਜੀ।
ਅੱਜ ਥੋੜ੍ਹੇ ਆਏ ਨਹੀਂ, ਐਬਸੈਂਟ। ਹਾਂਜੀ। ਹਾਂਜੀ।
ਤੇ ਸੈਟੀਸਫਾਈ ਸਾਰੇ ਬੱਚੇ?
ਹਾਂਜੀ, ਸੈਟਿਸਫਾਈ।
ਫਾਸਟਵੇ ਅਕੈਡਮੀ ਦੇ ਅੰਦਰ ਮੌਜੂਦ ਹੈਗੇ ਆ, ਮੈਂ ਤਸਵੀਰਾਂ ਦਿਖਾ ਦਿਆਂ। ਫਾਸਟਵੇ ਸੈਲੂਨ ਓ ਅਕੈਡਮੀ, ਸੈਲੂਨ ਦੀ ਅਕੈਡਮੀ ਅੰਦਰ ਚੱਲ ਰਹੀ ਆ। ਤੁਹਾਨੂੰ ਲੈ ਚੱਲਦੇ ਅੰਦਰ, ਨਾਲ ਦਿਖਾਉਂਦੇ ਆ। ਆਓ ਮੇਰੇ ਨਾਲ ਅੰਦਰ ਲੈ ਚੱਲਦੇ। ਅਕੈਡਮੀ ਸੈਲੂਨ ਅਕੈਡਮੀ ਦੇ ਵਿੱਚ ਮੌਜੂਦ ਹੈਗੇ ਆ, ਟੀਚਰ ਔਰ ਸਟੂਡੈਂਟ ਵੀ ਸਾਡੇ ਨਾਲ ਮੌਜੂਦ ਨੇ। ਸਤਿ ਸ੍ਰੀ ਅਕਾਲ ਮੈਡਮ, ਕੀ ਨਾਂ ਜੀ?
ਸਤਿ ਸ਼੍ਰੀ ਅਕਾਲ ਜੀ। ਤੀਰਥ ਕੌਰ।
ਕਿਹੜਾ ਪਿੰਡ ਹੈ ਜੀ?
ਮਹਿਵਾ।
ਇਹ ਕਿਸ ਤਰ੍ਹਾਂ ਜੀ ਸੈਲੂਨ ਦਾ ਕੰਮ ਜੀ?
ਸਲੂਨ ਦਾ ਕੰਮ ਬਹੁਤ ਵਧੀਆ, ਟੀਚਰਸ ਵਗੈਰਾ ਬਹੁਤ ਟੀਚ ਕਰਦੇ ਆ ਅਤੇ ਸਾਡੇ ਹੈੱਡ ਸਰ ਬਹੁਤ ਵਧੀਆ ਅਤੇ ਸਾਡੇ ਨਾਲ ਫਰੈਂਡਲੀ ਰਹਿੰਦੇ ਆ।
ਜੀ। ਜੀ। ਜੀ।
ਸਾਨੂੰ ਕੋਈ ਵੀ ਪ੍ਰੋਡਕਟ ਵਗੈਰਾ ਜੇ ਅਸੀਂ ਲੈਣਾ ਹੋਵੇ, ਸਾਨੂੰ ਵਾਧੂ ਮਿਲਦਾ ਆ, ਕੋਈ ਵੀ ਇੱਦਾਂ ਦੀ ਰੋਕ ਟੋਕ ਨਹੀਂ ਗੀ।
ਜੀ। ਜੀ।
ਹਾਂਜੀ।
ਕੋਵਿਡ ਦੇ ਵਿੱਚ ਕੁਝ ਟਾਈਮ ਵਿਹਲੇ ਵੀ ਬਹਿਣਾ ਪੈ ਗਿਆ, ਕੰਮਕਾਰ ਨਹੀਂ ਹੋਇਆ, ਉਸ ਦੇ ਵਿੱਚ ਕੁਝ ਕਮੀ ਹੋਈ?
ਹਾਂਜੀ, ਨਹੀਂ, ਫਿਰ ਉਹ ਸਾਡੀਆਂ ਔਨਲਾਈਨ ਕਲਾਸਿਸ ਲੈਂਦੇ ਸੀਗੇ, ਸੋ ਸਾਨੂੰ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ।
ਜੀ। ਜੀ।
ਸੋ ਅਸੀਂ ਵਧੀਆ ਕੀਤਾ ਕੰਮ।
ਜੀ, ਬਹੁਤ ਵਧੀਆ ਕੰਮ ਕਹਿੰਦੇ ਕੀਤਾ। ਹੋਰ ਗੱਲਬਾਤ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ?
ਆਕਾਸ਼ ਜੀ।
ਅਹ ਕਿਹੜਾ ਪਿੰਡ ਹੈ ਜੀ?
ਆਪਣਾ ਗਿੱਲਾਂ ਜੀ।
ਗਿੱਲਾ।
ਹਾਂਜੀ।
ਅਕੈਡਮੀ, ਸੈਲੂਨ ਅਕੈਡਮੀ ਦੇ ਵਿੱਚ ਉਹ ਕਿਸ ਤਰ੍ਹਾਂ ਲੱਗ ਰਿਹਾ ਜੀ?
ਹਾਂਜੀ, ਬਹੁਤ ਵਧੀਆ ਜੀ, ਸਾਨੂੰ ਬਹੁਤ ਵਧੀਆ ਟੀਚ ਕਰਦੇ ਆ, ਸਮਝਾਉਂਦੇ ਆ, ਟੀਚਰ ਵੀ ਬਹੁਤ ਵਧੀਆ ਨੇ।
ਜੀ।
ਹਾਂਜੀ, ਪ੍ਰੋਡਕਟ ਵਗੈਰਾ ਤੋਂ ਨਹੀਂ ਮਨਾ ਕਰਦੇ, ਵਧੀਆ ਕਹਿੰਦੇ ਕੰਮ ਕਰੋ, ਤੁਹਾਨੂੰ ਵਧੀਆ ਤੋਂ ਵਧੀਆ ਪ੍ਰੋਡਕਟ ਦਿੰਦੇ ਆ, ਯੂਜ਼ ਕਰਨ ਲਈ ਮਨਾ ਨਹੀਂ ਕਰਦੇ।
ਪ੍ਰੋਡਕਟ ਜਿਹੜੇ ਅਹ, ਕਾਫੀ ਵਧੀਆ ਆ, ਮੈਂ ਦੇਖ ਰਿਹਾ ਵਾਂ, ਵਧੀਆ ਪ੍ਰੋਡਕਟ ਦਿੰਦੇ ਤੁਹਾਨੂੰ।
ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਜੀ, ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਕਹਿ ਦੇਣਾ ਚਾਹੁੰਦਾ ਕਿ ਆਓ ਇੱਥੇ ਸਟੂਡੈਂਟ ਹੋਰ ਆਓ, ਨਾਲੇ ਕੰਮ ਸਿੱਖੋ, ਨਾਲੇ ਤੁਹਾਨੂੰ ਪਤਾ ਲੱਗੂਗਾ ਕਿ ਵਧੀਆ ਸਲੂਨ ਹੈ। ਹਾਂਜੀ।
ਕੋ ਇੱਥੇ ਆਓ, ਜਰੂਰ ਆਓ, ਫਾਸਟਵੇ ਅਕੈਡਮੀ ਦੇ ਵਿੱਚ ਮੌਜੂਦ ਆ। ਹੋਰ ਮੇਰੇ ਨਾਲ ਵੀਰ ਮੌਜੂਦ ਨੇ ਕੁਝ, ਮੈਂ ਗੱਲਬਾਤ ਕਰਾਂਗਾ। ਸਤਿ ਸ੍ਰੀ ਅਕਾਲ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਸਰ। ਸ਼ਿਵਾਲਿਕਾ।
ਟੀਚਰ ਹੋ ਜਾਂ ਸਟੂਡੈਂਟ ਹੋ?
ਸਟੂਡੈਂਟ।
ਸਟੂਡੈਂਟ ਹੋ, ਸਟੂਡੈਂਟ ਹੋ।
ਹਾਂਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਸਰ, ਬਹੁਤ ਵਧੀਆ ਹੈ, ਸਰਵਿਸ ਵੀ ਬਹੁਤ ਵਧੀਆ ਹੈ, ਟੀਚਰ ਵੀ ਬਹੁਤ ਵਧੀਆ, ਬਹੁਤ ਵਧੀਆ ਸਿਖਾਉਂਦੇ ਆ।
ਜੀ।
ਹਾਂਜੀ, ਪ੍ਰੋਡਕਟ ਵੀ ਦਿੰਦੇ ਆ ਆਪਾਂ ਨੂੰ, ਸਾਰਾ ਕੁਛ ਅਵੇਲੇਬਲ ਆ।
ਜਿਹੜੇ ਚਾਰਜਰ ਆ, ਬਿਲਕੁਲ ਜਾਇਜ਼ ਹੈ ਇਹਨਾਂ ਦੇ?
ਹਾਂਜੀ ਸਰ।
ਬਿਲਕੁਲ ਜਾਇਜ਼ ਹੈ।
ਹਾਂਜੀ, ਫੀਸ ਵੀ ਬਹੁਤ ਜਾਇਜ਼ ਆ।
ਜਾਇਜ਼ ਆ।
ਹਾਂਜੀ।
ਕੀ ਬੱਚਿਆਂ ਨੂੰ ਸੁਨੇਹਾ, ਮੈਸੇਜ ਦੇਣਾ ਚਾਹੋਗੇ?
ਬੱਚਿਆਂ ਨੂੰ ਇਹੀ ਕਹਿ ਰਹੀ ਹਾਂ ਕਿ ਸਟੂਡੈਂਟ ਹੋਰ ਵੀ ਆਉਣੇ ਚਾਹੀਦੇ ਆ, ਬਹੁਤ ਵਧੀਆ ਟੀਚਰ ਆ ਅਤੇ ਸਰਵਿਸ ਵੀ ਬਹੁਤ ਵਧੀਆ ਅਤੇ ਫੀਸ ਵੀ ਬਹੁਤ ਘੱਟ ਆ।
ਅਹ ਕੀ ਬਣਨਾ ਚਾਹੁੰਦੇ ਹੋ ਸਿੱਖ ਕੇ? ਕਿੱਥੇ ਬਾਹਰ ਜਾਣਾ? ਫੋਰਨ ਫੋਰਨ ਜਾਣਾ।
ਹਾਂਜੀ ਸਰ, ਫੋਰਨ ਜਾਣਾ।
ਸਟੂਡੈਂਟ ਹੋਰ ਨਾਲ ਵੇਟ ਕਰ ਰਹੇ ਨੇ, ਇੰਤਜ਼ਾਰ ਕਰ ਰਹੇ ਨੇ ਸੈਲੂਨ ਦੇ ਵਿੱਚ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਜੀ?
ਮੇਰਾ ਸਿਧਾਰਥ ਸਰ।
ਕਿਹੜਾ ਪਿੰਡ ਹੈ ਜੀ?
ਮੈਂ ਪਿੰਡ ਜਲੰਧਰ ਤੋਂ ਹਾਂ ਜੀ।
ਵਾਹ ਜੀ ਵਾਹ, ਜਲੰਧਰ ਦੇ ਸਾਰੇ ਛੱਡ ਕੇ, ਅਕੈਡਮੀਆਂ ਛੱਡ ਕੇ ਫਾਸਟਵੇ ਅਕੈਡਮੀ ਚ ਆਏ ਹੋ। ਇੱਥੇ ਕੀ ਚੰਗਾ ਲੱਗਾ ਤੁਹਾਨੂੰ?
ਸਰ, ਇੱਥੇ ਫਰੈਂਡਲੀ ਕਾਫੀ ਆ। ਜਿਵੇਂ ਆਪਾਂ ਜਲੰਧਰ ਮੈਂ ਸ਼ਹਿਰ 'ਚ ਰਹਿੰਦਾ, ਸੌ ਸਲੂਨ ਹੁੰਦੇ ਨੇ ਉੱਥੇ, ਪਰ ਉੱਥੇ ਮਾਹੌਲ ਸਹੀ ਨਹੀਂ ਹੁੰਦਾ, ਕਈ ਵਾਰੀ ਪ੍ਰੋਡਕਟ 'ਚ ਕੰਜੂਸੀ ਕਰਦੇ ਨੇ। ਇੱਧਰ ਸਹੀ ਹੈ, ਖੁੱਲ੍ਹਾ ਪ੍ਰੋਡਕਟ, ਮਤਲਬ ਜਿੰਨੀ ਮਰਜ਼ੀ ਦੇਰ ਸਿੱਖੋ, ਜਾਇਜ਼ ਫੀਸ ਹੈ ਸਰ ਪੂਰੀ।
ਜੀ।
ਹਾਂਜੀ, ਅਤੇ ਪੂਰਾ ਫਰੈਂਡਲੀ ਜੀ, ਖਾਣ ਪੀਣ ਨੂੰ ਹੈ, ਪੁੱਛ ਕੇ ਜਾਂਦੇ ਨੇ ਕਿ ਚਾਹ ਪਾਣੀ। ਹਾਂਜੀ ਜੀ, ਤਾਂ ਕਰਕੇ ਬਸ ਜੀ ਜਲੰਧਰ ਤੋਂ ਇੱਥੇ ਆਉਣ ਦੀ ਵਜ੍ਹਾ ਇਹੀ ਹੈ ਜੀ।
ਅੱਛਾ, ਜਲੰਧਰ ਆਉਣ ਦੀ ਵਜ੍ਹਾ ਤੁਹਾਡੀ ਇਹ ਆ। ਇਹ ਜਲੰਧਰ ਵਾਲਿਆਂ ਨੂੰ ਜਿਹੜੀ ਹੋਰ ਆ, ਉਹਨਾਂ ਨੂੰ ਕੀ ਮੈਸੇਜ ਦਿਓਗੇ ਵੀ ਨਕੋਦਰ ਆ ਕੇ ਸਿੱਖੋ, ਵਧੀਆ ਹੈ?
ਹਾਂਜੀ ਸਰ, ਮੈਂ ਤਾਂ ਇਹੀ ਸਲਾਹ ਦਊਂਗਾ ਨਕੋਦਰੋਂ ਇੱਧਰੋਂ ਆ ਕੇ ਸਿੱਖਣ।
ਵਧੀਆ। ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਸਰ ਜੀ?
ਸਰ ਅਜੇ।
ਟੀਚਰ ਹੋ? ਜੀ।
ਹਾਂਜੀ, ਮੈਂ ਹੇਅਰ ਦਾ ਟੀਚਰ ਹਾਂ, ਹੇਅਰ ਡਰੈਸਰ ਇੱਥੇ। ਹਾਂਜੀ ਹਾਂਜੀ ਹਾਂਜੀ।
ਹੇਅਰ ਡਰੈਸਿੰਗ ਦਾ ਕਿਹੜੀ ਕਿਹੜੀ ਕਲਾਸ ਦਿੰਦੇ ਹੋ, ਕੀ ਕੀ?
ਮੈਂ ਇਕੱਲਾ ਹੇਅਰ ਦਾ ਦੱਸਦਾ ਇਹਨਾਂ ਨੂੰ, ਹੇਅਰ ਟੈਕਨੀਸ਼ੀਅਨ ਬਾਰੇ ਦੱਸਦਾ ਇਹਨਾਂ ਨੂੰ, ਹੇਅਰ ਸਾਇੰਸ ਬਾਰੇ, ਇੱਦਾਂ ਦੀਆਂ ਚੀਜ਼ਾਂ।
ਹੇਅਰ ਦਾ ਦੱਸਦੇ ਹੋ ਜੀ।
ਹਾਂਜੀ।
ਇਹ ਕਿੰਨੇ ਕੁ ਬੱਚਿਆਂ ਨੂੰ ਅੱਜ ਤੱਕ ਤੁਸੀਂ ਦੱਸ ਚੁੱਕੇ ਹੋ?
ਸਰ ਆਲਮੋਸਟ ਫਿਫਟੀ ਦੇ ਕਰੀਬ।
ਪੰਜਾਹ ਦੇ ਕਰੀਬ।
ਹਾਂਜੀ।
ਤੇ ਅਹ, ਹੋਰ ਬੱਚਿਆਂ ਨੂੰ ਵੀ ਆ ਰਹੇ ਆ ਤੁਹਾਡੇ ਕੋਲ?
ਹਾਂਜੀ, ਨਿਊ ਸਟੂਡੈਂਟ ਆ ਰਹੇ ਆ, ਜਿੱਦਾਂ ਜਿੱਦਾਂ ਨਿਊ ਆ ਰਹੇ ਉਸ ਹਿਸਾਬ ਨਾਲ ਉਹਨਾਂ ਨੂੰ ਗਾਈਡ ਕਰੀਦਾ ਪ੍ਰੋਪਰ ਤਰੀਕੇ ਨਾਲ ਕਿ ਕਿਹੜੀ ਚੀਜ਼ ਦੀ ਤੁਹਾਨੂੰ ਨੀਡ ਆ, ਕਿਹੜੀ ਚੀਜ਼ ਤੋਂ ਜਿਹੜੇ ਵੀਕ ਆ ਉਹਨਾਂ 'ਤੇ ਜ਼ਿਆਦਾ ਧਿਆਨ ਦੇਈਦਾ। ਇੱਦਾਂ ਨਹੀਂ ਕਿ ਜਿਹੜੇ ਵਧੀਆ ਕਰ ਰਹੇ ਉਹਨਾਂ ਨੂੰ ਗਾਈਡ ਨਹੀਂ ਕਰੀਦਾ, ਜਿਨ੍ਹਾਂ ਨੂੰ ਜ਼ਿਆਦਾ ਜ਼ਰੂਰਤ ਉਹਨਾਂ ਨੂੰ ਉਸ ਤਰੀਕੇ ਨਾਲ, ਹਰ ਇੱਕ ਤਰੀਕੇ ਨਾਲ ਸਮਝਾਉਣ ਦੀ ਕੋਸ਼ਿਸ਼ ਕਰੀਦੀ ਹੈ ਜਿੱਦਾਂ ਉਹਨਾਂ ਨੂੰ ਈਜ਼ੀ ਲੱਗੇ ਕੰਮ।
ਅਕੈਡਮੀ ਦੇ ਵਿੱਚ ਮੌਜੂਦ ਹਾਂ, ਸੱਜਣ ਹੋਰ ਸਾਡੇ ਨਾਲ ਮੌਜੂਦ ਨੇ ਇੱਥੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਸਰ ਜੀ?
ਅ, ਗਿਆਨ ਚੰਦ ਸੱਲਣ, Chief Manager, Punjab and Sind Bank.
ਬੱਲਰ ਸਾਹਿਬ ਅਹ, ਜੀ।
ਹੁਣ ਮੈਂ ਸੇਵਾਵਾਂ ਨਿਭਾ ਰਿਹਾ ਰੁਦਰਪੁਰ ਪੰਜਾਬ ਐਂਡ ਸਿੰਧ ਬੈਂਕ ਉੱਤਰਾਖੰਡ 'ਚ, ਔਰ ਮੈਂ ਪਿਛਲੇ ਦੋ ਹਜ਼ਾਰ ਨੌਂ ਤੋਂ ਇਸ ਐਮ ਡੀ ਸਾਹਿਬ ਜੋ ਜਸਪਾਲ ਸਿੰਘ ਧੰਜੂ ਜੀ, ਫਾਸਟਵੇ ਅਕੈਡਮੀ ਦੇ ਐਮ ਡੀ ਨੇ, ਉਹਨਾਂ ਦੇ ਨਾਲ ਮੇਰਾ ਸੰਪਰਕ ਹੈ ਪਿਛਲੇ ਨੌਂ ਸਾਲ ਤੋਂ, ਦੋ ਹਜ਼ਾਰ ਨੌਂ ਤੋਂ।
ਜੀ। ਜੀ।
ਮੈਂ ਦੇਖ ਰਿਹਾ ਇਹਨਾਂ ਦੀਆਂ ਸੇਵਾਵਾਂ ਇਸ ਏਰੀਏ ਦੇ ਵਿੱਚ ਬਹੁਤ approachable, various type of service provided by the students, ਔਰ ਇੰਨੇ ਵਧੀਆ ਸਰਵਿਸਿਜ਼ ਆ ਔਰ ਇੰਨੀ ਵਧੀਆ ਇਹਨਾਂ ਨੇ ਅ, ਆਪਣੀ ਅ, ਪੂਰੀ ਸੈਟਲਮੈਂਟ ਕੀਤੀ ਹੋਈ ਆ ਕਿ ਲੋਕ ਬਹੁਤ ਇੱਥੇ ਦੇ ਏਰੀਏ ਦੇ ਤਾਰੀਫ ਕਰ ਰਹੇ ਨੇ ਔਰ ਬਹੁਤ ਹੀ ਵਧੀਆ ਇਹਨਾਂ ਨੂੰ ਹੁੰਗਾਰਾ ਮਿਲ ਰਿਹਾ।
ਜੀ।
ਔਰ ਮੈਂ ਇੱਥੇ Punjab and Sind Bank senior manager ਰਿਹਾ ਨਕੋਦਰ, ਔਰ ਮੈਂ ਦੇਖਿਆ ਇਹਨਾਂ ਨੇ ਸਾਡੇ ਵੀ ਬਿਜ਼ਨਸ ਦੇ ਵਿੱਚ ਕਾਫੀ ਯੋਗਦਾਨ ਪਾਇਆ, ਬੱਚਿਆਂ ਦੇ ਸਟੂਡੈਂਟ ਦੇ ਅਕਾਊਂਟ ਖੋਲ੍ਹੇ ਔਰ ਉਹਨਾਂ ਨੂੰ ਅ, ਜੋ ਐਜੂਕੇਸ਼ਨ ਲੋਨ ਦਵਾਏ ਅਸੀਂ। ਬਹੁਤ ਇਹਨਾਂ ਨੇ ਵਧੀਆ ਸੇਵਾਵਾਂ ਨਿਭਾਈਆਂ ਔਰ ਬਹੁਤ ਦੂਰ ਤੱਕ ਇਹਨਾਂ ਦੀ ਚਰਚਾ ਹੋ ਰਹੀ, ਔਰ ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਕਿ ਇਸੇ ਤਰ੍ਹਾਂ ਹੀ ਲਗਾਤਾਰ ਇਹ ਸੇਵਾਵਾਂ ਨਿਭਾਉਣ ਔਰ ਬਹੁਤ ਅ, ਦਿਨ ਰਾਤ ਅ, ਦੁੱਗਣੀ ਤੇ ਰਾਤ ਚੌਗੁਣੀ ਉੱਨਤੀ ਕਰਨ।
ਫਾਸਟਵੇ ਅਕੈਡਮੀ ਦੇ ਅੰਦਰ ਮੌਜੂਦ ਹੈਗੇ ਆ, ਐਮਡੀ ਸਾਹਿਬ ਸਾਡੇ ਨਾਲ ਮੌਜੂਦ ਨੇ ਇੱਥੇ। ਬਿਲਕੁਲ ਹਾਂ, ਗੱਲਬਾਤ ਇਹਨਾਂ ਨਾਲ ਕਰਾਂਗੇ। ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲੇ ਤਾਂ ਨਾਂ ਜਾਣਨਾ ਚਾਹਾਂਗੇ ਜੀ।
ਜਸਪਾਲ ਸਿੰਘ ਧੰਜੂ।
ਜੀ।
Welcome ਕਰਦਾ ਤੁਹਾਡਾ ਸਾਰਾ ਏਕਤਾ ਲਹਿਰ ਦੀ ਟੀਮ ਦਾ, ਜਿਨ੍ਹਾਂ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਕੋਲ ਪਹੁੰਚੇ ਆ ਅੱਜ ਜੀ।
ਜੀ। ਸਰ, ਕੀ ਜਾਣਕਾਰੀ, ਕਦੋਂ ਦੀ ਫਾਸਟਵੇ ਅਕੈਡਮੀ ਜਿਹੜੀ ਕਦੋਂ ਦੀ ਚੱਲ ਰਹੀ ਹੈ?
ਫਾਸਟਵੇ ਅਕੈਡਮੀ ਦੋ ਹਜ਼ਾਰ ਨੌਂ ਦੇ ਵਿੱਚ ਅਸੀਂ ਇੱਥੇ ਓਪਨ ਕੀਤਾ ਸੀ। ਦੋ ਹਜ਼ਾਰ ਨੌਂ ਦੇ ਵਿੱਚ, ਦੋ ਹਜ਼ਾਰ ਨੌਂ ਤੋਂ ਅਸੀਂ ਆਈਲੈਟਸ ਸੈਂਟਰ ਚਲਾ ਰਹੇ ਹਾਂ, ਕੰਪਿਊਟਰ ਸੈਂਟਰ ਤੇ ਨਾਲ ਬੱਚਿਆਂ ਨੂੰ ਸਪੋਕਨ ਦੀ ਕਲਾਸਿਸ ਲਗਾ ਰਹੇ ਹਾਂ।
ਜੀ
ਬਟ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਫਾਸਟਵੇ ਅਕੈਡਮੀ ਵਿੱਚ ਇੱਕ ਦੋ ਚੀਜ਼ਾਂ ਹੋਰ ਨਵੀਆਂ ਐਡ ਕੀਤੀਆਂ, ਜਿਹਦੇ ਵਿੱਚ ਅਸੀਂ ਬਿਊਟੀ ਅਕੈਡਮੀ ਸਟਾਰਟ ਕੀਤੀ ਹੈ, ਜਿਹਦੇ ਬਿਊਟੀ ਦੇ ਸਾਰੇ ਕੋਰਸ ਜਿਹੜੇ ਕਿ I S O ਮਾਨਤਾ ਪ੍ਰਾਪਤ ਸਾਡੀ ਕੰਪਨੀ ਆ, I S O certificate ਨਾਲ ਦਿੱਤੇ ਜਾਂਦੇ ਨੇ। ਬੱਚਿਆਂ ਨੂੰ ਤਿੰਨ ਮਹੀਨੇ ਤੋਂ ਲੈ ਕੇ ਛੇ ਮਹੀਨੇ ਦਾ ਸਾਲ ਦੇ ਕੋਰਸ ਕਰਾਏ ਜਾਂਦੇ ਨੇ। ਔਰ ਇੱਕ ਨਵਾਂ ਹੁਣ ਜਿਹੜੀ ਭਰਤੀ ਹੋਣੀ ਪੰਜਾਬ ਪੁਲਿਸ ਦੇ ਵਿੱਚ, ਅਸੀਂ ਉਹਦੀ ਵੀ ਕੋਚਿੰਗ ਸਟਾਰਟ ਕੀਤੀ ਹੈ ਰਿਟਨ ਟੈਸਟ ਦੀ, ਕਾਂਸਟੇਬਲ ਦੀ ਔਰ ਸਬ ਇੰਸਪੈਕਟਰ ਦੀ।
ਜੀ ਜੀ।
ਇਹ ਹੀ ਸੇਵਾਵਾਂ ਜਿਹੜੀਆਂ ਲਗਾਤਾਰ ਨਿਰੰਤਰ ਦੋ ਹਜ਼ਾਰ ਨੌਂ ਤੋਂ ਦੇ ਰਹੇ ਹਾਂ।
ਬੱਚਿਆਂ ਨੂੰ ਅੰਦਰ ਮਿਲੇ ਆ ਜੀ, ਸੈਲੂਨ ਦੇ ਵਿੱਚ ਦੇਖਿਆ, ਜਲੰਧਰ ਤੋਂ ਬੱਚੇ ਤੁਹਾਡੇ ਕੋਲ ਆ ਰਹੇ ਆ, ਕੀ ਖਾਸੀਅਤ ਹੈ?
ਸਾਡਾ ਸਾਡਾ ਜਿਹੜਾ ਸਟਾਫ ਆ, ਬਹੁਤ ਮਿਹਨਤੀ ਸਟਾਫ ਆ।
ਜੀ।
ਅਸੀਂ ਬੱਚਿਆਂ ਨੂੰ ਪੂਰਾ ਕੋਆਪਰੇਟਿਵ ਕਰਦੇ ਹਾਂ, ਪ੍ਰੋਡਕਟ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਨਹੀਂ ਤਾਂ ਜਲੰਧਰ ਬਹੁਤ ਅਕੈਡਮੀਆਂ, ਦੇਖੋ ਜਲੰਧਰ ਤੋਂ ਸਾਡੇ ਕੋਲ ਬੱਚੇ ਆ ਰਹੇ, ਕੁਝ ਨਾ ਕੁਝ ਐਕਸਟਰਾ ਬੱਚਿਆਂ ਨੂੰ ਕਰਵਾ ਰਹੇ ਹਾਂ, ਤਾਂ ਹੀ ਸਾਡੇ ਕੋਲ ਬੱਚੇ ਆ ਰਹੇ।
ਜੀ।
ਅਸੀਂ ਬੱਚਿਆਂ ਨੂੰ ਮਿਹਨਤ ਬਹੁਤ ਕਰਵਾਉਂਦੇ ਹਾਂ।
ਮਿਹਨਤ ਕਰਵਾਉਂਦੇ। ਸਰ, ਹੋਰ ਯਾਨੀ ਕਿੰਨੇ ਤਰ੍ਹਾਂ ਦੀਆਂ, ਯਾਨੀ ਕਿੰਨੇ ਪਹਿਲੇ ਕੋਵਿਡ ਤੋਂ ਪਹਿਲੇ ਤਾਂ ਬਹੁਤ ਜ਼ਿਆਦਾ ਯਾਨੀ ਅਕੈਡਮੀਆਂ ਬੰਦ ਹੀ ਰਹੀਆਂ ਤਕਰੀਬਨ, ਕੋਵਿਡ ਤੋਂ ਬਾਅਦ ਹੁਣ ਬੱਚੇ ਦੁਬਾਰਾ ਕਿੰਨੇ ਪਰਸੈਂਟ ਆਉਣ ਸ਼ੁਰੂ ਲੱਗ ਪਏ?
ਕੋਵਿਡ ਤੋਂ ਬਾਅਦ ਵੀ ਬਹੁਤ ਵਧੀਆ ਰਿਸਪੌਂਸ ਮਿਲਿਆ ਸਾਨੂੰ। ਲਗਭਗ ਸਾਡੇ ਕੋਲ ਪਚੱਤਰ ਪਰਸੈਂਟ ਬੱਚੇ ਜਿਹੜੇ ਪਲੱਸ ਹੋ ਗਏ ਇਸ ਟਾਈਮ ਅਕੈਡਮੀ ਦੇ ਵਿੱਚ। ਪਿਛਲੇ ਇੱਕ ਮਹੀਨੇ ਜਿਉਂ ਵੀ ਲੋਕਡਾਊਨ ਖੁੱਲ੍ਹ ਗਿਆ, ਗੌਰਮੈਂਟ ਨੇ ਓਪਨ ਕੀਤੀਆਂ ਅਕੈਡਮੀਆਂ, ਬਹੁਤ ਕਾਫੀ ਸਾਰੇ ਬੱਚੇ ਮਤਲਬ ਕਿ ਐਡਮਿਸ਼ਨਾਂ ਹੋ ਰਹੀਆਂ, ਹਰ ਰੋਜ਼ ਦੋ ਚਾਰ ਐਡਮਿਸ਼ਨਾਂ ਨਵੀਆਂ ਆ ਰਹੀਆਂ। ਔਰ ਸਾਡੇ ਕੋਲ ਛੋਟੇ ਜਿਹੜੇ ਬੱਚੇ ਕਮਜ਼ੋਰ ਘਰਾਂ ਤੋਂ ਗਰੀਬ ਵਿਦਿਆਰਥੀ ਆ, ਜਿਨ੍ਹਾਂ ਦੇ ਮਾਪੇ ਪੇਰੈਂਟਸ ਫੀਸਾਂ ਨਹੀਂ ਦੇ ਸਕਦੇ, ਅਸੀਂ ਉਹਨੂੰ ਬਹੁਤ ਹੀ ਘੱਟ ਨਾ ਮਾਤਰ ਫੀਸਾਂ ਦੇ ਉੱਪਰ ਕੋਰਸਿਸ ਕਰਵਾ ਰਹੇ ਹਾਂ। ਔਰ ਜੇ ਕਿਤੇ ਲੱਗ ਰਿਹਾ ਕਿ ਸਾਨੂੰ ਇਹ ਬੱਚਾ ਬਿਲਕੁਲ ਫੀਸ ਦੇਣ ਵਾਲਾ ਨਹੀਂ, ਅਸੀਂ ਉਹਨੂੰ ਫ੍ਰੀ ਆਫ ਕਾਸਟ ਵੀ ਪੜ੍ਹਾ ਰਹੇ ਹਾਂ। ਕਾਫੀ ਬੱਚੇ ਸਾਡੇ ਕੋਲ ਫ੍ਰੀ ਆਫ ਕਾਸਟ ਕੋਚਿੰਗ ਲੈ ਕੇ, ਆਈਲੈਟਸ ਕਰਕੇ ਉਹ ਵਿਦੇਸ਼ਾਂ ਸੈੱਟ ਹੋ ਚੁੱਕੇ ਆ। ਔਰ ਜਿਹੜੇ ਸਾਨੂੰ ਲਗਾਤਾਰ ਫੋਨ ਕਰਦੇ ਰਹਿੰਦੇ ਆ, ਮਿਲਦੇ ਗਿਲਦੇ ਰਹਿੰਦੇ ਆ ਵੀ ਸਾਡਾ thank you ਵੀ ਕਰਦੇ ਆ ਵੀ ਅਸੀਂ ਤੁਹਾਡੇ ਕੋਲ ਪੜ੍ਹ ਕੇ ਗਏ ਆ। ਅਸੀਂ ਉਹਨਾਂ ਬੱਚਿਆਂ ਨੂੰ ਕਹਾਂਗੇ ਫੀਸ ਨਹੀਂ ਲੈਂਦੇ, ਜਿਨ੍ਹਾਂ ਦੇ ਮਾਤਾ ਪਿਤਾ ਨਹੀਂ ਹੈਗਾ, ਨਹੀਂ ਨਹੀਂ ਫੀਸ ਨਹੀਂ ਲੈਣੀ, ਆਓ ਤੁਸੀਂ ਪੜ੍ਹੋ, ਕੋਈ ਗੱਲ ਨਹੀਂ।
ਫਾਸਟਵੇ ਅਕੈਡਮੀ ਦੀ ਇੱਕ ਖਾਸ ਗੱਲ ਜਿਹੜੀ ਧੰਜੂ ਸਾਹਿਬ ਨੇ ਦੱਸੀ ਆ ਕਿ ਜਿਹੜੇ ਗਰੀਬ ਬੱਚੇ ਆ, ਜਿਹੜੇ ਗਰੀਬ ਬੱਚੇ ਲਾਗੇ ਛਾਗੇ ਤੋਂ ਆਉਂਦੇ, ਜੇ ਪੈਸੇ ਨਹੀਂ ਦੇ ਸਕਦੇ, ਬਿਲਕੁਲ ਜਾਇਜ਼ ਫੀਸ ਲਈ ਜਾਂਦੀ ਹੈ, ਜੇ ਨਹੀਂ ਵੀ ਦੇ ਸਕਦੇ ਤਾਂ ਵੀ ਇਹ ਪੂਰਾ ਸਾਥ ਦਿੰਦੇ ਨੇ। ਧੰਜੂ ਸਾਹਿਬ, ਬਹੁਤ ਵਧੀਆ ਕੰਮ ਕਰ ਰਹੇ ਹੋ ਇਸ ਹਿਸਾਬ ਨਾਲ ਤੁਸੀਂ।
ਹਾਂਜੀ, ਅਸੀਂ ਆਪਣੇ ਵੱਲੋਂ ਤਾਂ ਬਹੁਤ ਕੁਛ ਕਰਦੇ ਹਾਂ, ਵਧੀਆ ਕਰ ਰਹੇ ਹਾਂ, ਪਰ ਅੱਗੇ ਸਟੂਡੈਂਟ ਜਾਂ ਪੇਰੈਂਟਸ ਸਾਡੇ ਲਈ ਕੀ ਹੋਪ ਰੱਖਦੇ ਆ, ਅਸੀਂ ਜੋ ਵੀ ਕਰਾਂਗੇ ਆਪਣੇ ਵਾਸਤੇ, ਬੱਚਿਆਂ ਵਾਸਤੇ ਬਹੁਤ ਵਧੀਆ ਕਰਾਂਗੇ। ਅਸੀਂ ਵੀਜ਼ੇ ਦੀ ਵੀ ਹੈਲਪ ਕਰਦੇ ਹਾਂ ਬੱਚਿਆਂ ਦੀ। ਜੇ ਕਿਸੇ ਸਾਡੇ ਕੋਲ ਸਟੂਡੈਂਟ ਵੀਜ਼ਾ ਲੈਣਾ ਕਿਸੇ ਨੇ ਜਾਂ ਸਟੂਡੈਂਟ ਵੀਜ਼ੇ ਗਾਈਡੈਂਸ ਲੈਣੀ ਆ, ਬੇਸ਼ੱਕ ਉਹ ਫਾਈਲ ਜਿੱਥੋਂ ਮਰਜ਼ੀ ਲਵੇ, ਕੋਈ ਨਹੀਂ, ਅਸੀਂ ਪ੍ਰੋਪਰ ਪ੍ਰਿਪੇਅਰ ਕਰਦੇ ਬੱਚੇ ਨੂੰ, ਬੱਚੇ ਇੱਦਾਂ ਨਹੀਂ ਇੱਦਾਂ ਕਰੂੰਗਾ ਤੇਰਾ ਵੀਜ਼ਾ ਆਏਗਾ।
ਇਹਦਾ ਮੈਂ ਚਲੋ ਗੱਲ ਮੰਨ ਲਈ ਤੁਹਾਡੀ, ਵੀਜ਼ਾ ਇਸ ਤਰ੍ਹਾਂ ਹੈਗਾ, ਕਈ ਜਗ੍ਹਾ ਤਾਂ ਧੋਖੇ ਹੀ ਹੋ ਰਹੇ ਆ, ਫਾਈਲਾਂ ਜਾਣੀ ਡੁਪਲੀਕੇਟ ਲੈ ਕੇ ਜਾਂ ਇਸ ਤਰ੍ਹਾਂ ਦਾ ਕੋਈ ਚੱਲ ਰਿਹਾ ਜੀ।
ਦੇਖੋ ਸਰ, ਜਿਹੜੀ ਕਾਂ ਗਿਆਰੀ ਹੁੰਦੀ ਉਹ ਕਣਕ ਦੇ ਵਿੱਚ ਹੀ ਹੁੰਦੀ ਹੈ ਨਾ।
ਜੀ।
ਸਾਰਿਆਂ ਨੂੰ ਆਪਾਂ ਇੱਕੋ ਜਿਹੇ ਇਸ ਰਸਤੇ ਨਹੀਂ ਬੰਨ੍ਹ ਸਕਦੇ, ਠੀਕ ਹੈ ਨਾ?
ਜੀ ਜੀ
ਇਹ ਤਾਂ ਆਪਣੇ ਬੰਦੇ ਦੀ ਹੋਪ ਅੰਦਰਲਾ ਉਹਦਾ ਦਿਮਾਗ ਕੀ ਕਹਿੰਦਾ ਕਿ ਮੈਂ ਨਾ ਧੋਖਾ ਕਰਾਂ। ਪਤਾ ਨਹੀਂ ਉਸ ਬੰਦੇ ਨੇ ਕਿਸ ਤਰੀਕੇ ਨਾਲ ਪੈਸੇ ਕਮਾਏ ਹੁੰਦੇ ਆ।
ਜੀ ਬਿਲਕੁਲ।
ਗਰੀਬ ਨੇ ਕਿਤੋਂ ਵਿਆਜ ਤੇ ਲਏ ਹੁੰਦੇ ਆ, ਕਿਸੇ ਕੋਲ ਉਧਾਰੇ ਫੜੇ ਹੁੰਦੇ ਆ।
ਜੀ।
ਜੇ ਅਸੀਂ ਕਿਸੇ ਦਾ ਪੈਸਾ ਮਾਰਾਂਗੇ ਤਾਂ ਬਹੁਤ ਮਾੜੀ ਗੱਲ ਆ।
ਜੀ।
ਪੈਸੇ ਨਾਲ ਕੀ ਹੋਊਗਾ? ਤੁਸੀਂ ਦਸ ਲੱਖ, ਵੀਹ ਲੱਖ, ਪੰਜਾਹ ਲੱਖ ਕਮਾ ਲਓਗੇ, ਜ਼ਿੰਦਗੀ ਲੰਘ ਜਾਣੀ?
ਜੀ ਜੀ।
ਨਹੀਂ ਲੰਘੂਗੀ। ਮਿਹਨਤ ਦੀ ਕਮਾਈ ਹੀ ਕੰਮ ਆਉਣੀ ਆ। ਪਰ ਮੈਂ ਜਿਹੜਾ ਵੀ ਇਹ ਬੰਦੇ ਧੋਖਾਧੜੀ ਕਰਦੇ ਉਹਨਾਂ ਨੂੰ ਕਹੂੰਗਾ ਐਸੇ ਕੰਮ 'ਚ ਬਿਲਕੁਲ ਨਾ ਪਾਓ, ਸਾਫ਼ ਸੁਥਰਾ ਕੰਮ ਕਰੋ ਤਾਂ ਕਿ ਤੁਹਾਡਾ ਵਧੀਆ ਰਿਜ਼ਲਟ ਆਵੇ, ਤੁਹਾਡਾ ਵਧੀਆ ਅਕਸ ਪੈਦਾ ਹੋਵੇ ਲੋਕਾਂ ਦੇ। ਜਿਹੜਾ ਮਿਆਰ ਗਿਰ ਚੁੱਕਾ ਏਜੰਟਾਂ ਪ੍ਰਤੀ, ਉਹ ਫਿਰ ਸਾਫ਼ ਸੁਥਰਾ ਹੋ ਕੇ ਅੱਗੇ ਆਵੇ।
ਤੁਹਾਡੇ ਕੋਲ ਸਰ ਕਿੰਨੇ ਕੁ ਬੱਚੇ ਜਿਹੜੇ ਬਾਹਰ ਜਾ ਚੁੱਕੇ ਆ?
ਅਣਗਿਣਤ, ਸਾਨੂੰ ਕੋਈ ਗਿਣਤੀ ਨਹੀਂ ਇਸ ਟਾਈਮ ਕਿੰਨੇ ਬੱਚੇ ਚਲੇ ਗਏ।
ਅਣਗਿਣਤ।
ਬੜੇ ਲੋਕ ਆਉਂਦੇ ਸਾਨੂੰ ਸਰ ਗਏ, ਸਾਨੂੰ ਆਪ ਨੂੰ ਚੇਤਾ ਭੁੱਲ ਜਾਂਦਾ ਭਾਈ ਤੁਸੀਂ ਕਿਹੜੇ ਸਾਲ 'ਚ ਗਏ ਸੀ।
ਅੰਦਾ ਅੰਦਾਜ਼ਾ ਹੀ ਦੱਸ ਦਿਓ ਜਰਾ।
ਅੰਦਾਜ਼ਾ ਲਗਭਗ ਮੇਰੇ ਕੋਲ ਇਸ ਟਾਈਮ ਹਜ਼ਾਰ ਪਲੱਸ ਬੱਚੇ ਜਿਹੜੇ ਉਹ ਵਿਜ਼ਟਰ ਵੀਜ਼ੇ ਤੇ ਸਟੂਡੈਂਟ ਵੀਜ਼ੇ ਬਾਹਰ ਜਾ ਚੁੱਕੇ ਨੇ।
ਸਟੂਡੈਂਟ ਵੀਜ਼ੇ ਤੇ ਬਾਹਰ ਜਾ ਹਜ਼ਾਰ ਪਲੱਸ ਜਾਣੀ ਕਿ ਬਾਹਰ ਜਾ ਚੁੱਕੇ ਆ।
ਹਾਂ, ਹਜ਼ਾਰ ਪਲੱਸ ਬੱਚੇ ਜਾ ਚੁੱਕੇ ਜੀ।
ਸਰ, ਹੋਰ ਕੀ ਮੈਸੇਜ ਦੇਣਾ ਚਾਹੋਗੇ ਨਕੋਦਰ ਨੂੰ, ਨਕੋਦਰ ਦੇ ਲਾਗੇ ਛਾਗੇ ਦੇ ਪਿੰਡਾਂ ਜਿਹੜੇ ਬੈਠੇ ਨੇ?
ਨਕੋਦਰ ਇਲਾਕੇ 'ਚ ਆ ਕੇ ਤੇ ਜਿੰਨੇ ਵੀ ਸਟੂਡੈਂਟਸ ਹੈਗੇ ਆ ਜਾਂ ਪੇਰੈਂਟਸ ਨੂੰ ਮੈਂ ਅਪੀਲ ਕਰਾਂਗੇ ਕਿ ਬੱਚਿਆਂ ਨੂੰ ਸਾਡੀ ਅਕੈਡਮੀ 'ਚ ਭੇਜੋ, ਜਿੱਥੇ ਕਿ ਅਸੀਂ ਬਹੁਤ ਵਾਜਬ ਰੇਟਾਂ ਦੇ ਕੋਰਸਿਸ ਕਰਵਾਉਂਦੇ ਹਾਂ ਔਰ ਪੂਰੀ ਦੀ ਪੂਰੀ ਸਾਡੀ ਅਕੈਡਮੀ ਅੰਡਰ ਕੈਮਰੇ ਵਿੱਚ ਆ। ਕੋਈ ਵੀ ਬੱਚਿਆਂ ਨੂੰ ਪ੍ਰੋਬਲਮ ਨਹੀਂ ਆਊਗੀ। ਅਸੀਂ ਚੌਵੀ ਜਿਹੜੀ ਵੀ ਤੁਹਾਨੂੰ ਹੈਲਪ ਚਾਹੀਦੀ ਉਹ ਚੌਵੀ ਆਵਰ ਤੁਹਾਨੂੰ ਹੈਲਪ ਕਰਾਂਗੇ।
ਹੈਲਪ ਪੂਰੀ ਕਹਿੰਦੇ ਕਰਾਂਗੇ ਤੇ ਬੱਚੇ ਵੀ ਅਸੀਂ ਕਲਾਸਾਂ ਦੇ ਵਿੱਚ ਮਿਲੇ ਆ, ਬੱਚੇ ਵੀ ਬਹੁਤ ਖੁਸ਼ ਨੇ। ਕੁਝ ਬੱਚੇ ਅਸੀਂ ਇੱਥੇ ਤੱਕ ਵੇਖਿਆ ਕਿ ਜਿਹੜੇ ਗਏ ਜਲੰਧਰੋਂ ਆਉਂਦੇ ਨੇ, ਨਕੋਦਰ ਆਉਂਦੇ ਨੇ, ਜਲੰਧਰ ਦੀਆਂ ਸਾਰੀਆਂ ਅਕੈਡਮੀਆਂ ਛੱਡ ਕੇ। ਕੁਛ ਨਾ ਕੁਛ ਤਾਂ ਖਾਸ ਹੋਊਗਾ ਜੀ।
ਬਿਲਕੁਲ ਜੀ, ਕੁਛ ਨਾ ਕੁਛ ਖਾਸ ਹੈਗਾ। ਸਾਡੇ ਟੀਚਰ ਬਹੁਤ ਐਕਸਪਰਟ ਹੈ, ਮੈਡਮ ਗੁਰਪ੍ਰੀਤ।
ਜੀ।
ਗੁਰਪ੍ਰੀਤ ਕੋਲ ਦਸ ਸਾਲ ਦਾ ਐਕਸਪੀਰੀਅੰਸ ਆ।
ਜੀ। ਕਾਹਦਾ ਕਾਹਦਾ ਕੋਰਸ ਕਰਾਉਂਦੇ ਜੀ?
ਬਹੁਤ ਬੱਚੇ ਦਸ ਸਾਲ ਦੇ ਜਿਹੜੇ ਬਿਊਟੀਸ਼ਨ ਦਾ ਕੋਰਸ ਕਰਾ ਰਹੇ ਮੈਡਮ ਗੁਰਪ੍ਰੀਤ, ਮਿਸਟਰ ਅਜੇ ਆ, ਉਹਨਾਂ ਕੋਲ ਬਹੁਤ ਲੰਬਾ ਐਕਸਪੀਰੀਅੰਸ ਆ।
ਬਿਊਟੀਸ਼ਨ ਦਾ। ਜੀ। ਜੀ ਜੀ।
ਇਸੇ ਕਰਕੇ ਬੱਚੇ ਆ ਰਹੇ। ਜਿਹੜਾ ਬੱਚਾ ਇੱਕ ਵਾਰੀ ਸਾਡੀ ਕਲਾਸ 'ਚ ਆਏਗਾ, ਉਹ ਵਾਪਸ ਨਹੀਂ ਜਾਏਗਾ, ਇਹ ਸਾਡੀ ਗਰੰਟੀ ਹੈ।
ਇਹਨਾਂ ਦਾ ਕਹਿਣਾ ਕਿ ਗਰੰਟੀ ਹੈ ਇਹਨਾਂ ਦੀ, ਜਿਹੜਾ ਬੱਚਾ ਇੱਕ ਵਾਰੀ ਇਹਨਾਂ ਦੀ ਅਕੈਡਮੀ ਦੇ ਵਿੱਚ ਆਏਗਾ ਉਹ ਕਦੀ ਵੀ ਵਾਪਸ ਨਹੀਂ ਜਾਏਗਾ। ਇੱਥੋਂ ਕੁਝ ਨਾ ਕੁਝ ਸਿੱਖ ਕੇ ਫੋਰਨ ਜਾਣਾ ਹੋਵੇ ਜਾਂ ਕੁਝ ਨਾ ਕੁਝ ਸਿੱਖ ਕੇ ਲੈ ਕੇ ਆਪਣਾ ਕੰਮਕਾਰ ਵੀ ਖੋਲ੍ਹ ਸਕਦਾ ਤੇ ਬਾਹਰ ਵੀ ਜਾ ਸਕਦਾ। ਗੱਲਬਾਤ ਤੁਹਾਡੇ ਨਾਲ ਕਰਾਈ ਅਸੀਂ ਫਾਸਟਵੇ ਅਕੈਡਮੀ ਦੇ ਜਸਪਾਲ ਸਿੰਘ ਜੀ ਧੰਜੂ ਸਾਹਿਬ ਦੇ ਨਾਲ। ਉਹਨਾਂ ਦੀ ਅਕੈਡਮੀ ਦੇ ਵਿੱਚ ਆਏ ਸੀ, ਬੱਚਿਆਂ ਨਾਲ ਮਿਲੇ ਆ, ਐਮਡੀ ਸਾਹਿਬ ਨਾਲ ਗੱਲਬਾਤ ਕੀਤੀ ਆ, ਪੂਰੀ ਤੁਹਾਨੂੰ ਦਿਖਾਈ ਆ। ਅਸੀਂ ਇੱਕ ਵਾਰ ਬੇਨਤੀ ਕਰਾਂਗੇ, ਇੱਕ ਵਾਰ ਇਹਨਾਂ ਦੀ ਅਕੈਡਮੀ ਦੇ ਵਿੱਚ, ਫਾਸਟਵੇ ਅਕੈਡਮੀ ਜਿਹੜੀ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਹੈਗੀ ਆ, ਉਹਦੇ ਵਿੱਚ ਆਓ, ਇੱਕ ਵਾਰ ਆ ਕੇ ਇਹਨਾਂ ਦਾ ਤਜ- ਤਜਰਬਾ ਦੇਖੋ। ਆਓ, ਇਹਨਾਂ ਨੇ ਇੱਥੇ ਤੱਕ ਵੀ ਕਹਿ ਤਾ ਜੇ ਕੋਈ ਗਰੀਬ ਆ, ਮਾਪੇ ਆ, ਆਪਣੇ ਬੱਚਿਆਂ ਦੀਆਂ ਫੀਸਾਂ ਨਹੀਂ ਦੇ ਸਕਦਾ, ਬਹੁਤ ਲੈਸ ਤੇ ਨਾ ਹੋਣ ਨਾ ਵਰਗੀਆਂ ਫੀਸਾਂ ਤੇ ਵੀ ਉਹਨਾਂ ਦੇ ਬੱਚਿਆਂ ਨੂੰ ਇਹ ਕੰਮ ਸਿਖਾਇਆ ਜਾਵੇਗਾ ਤਾਂ ਕਿ ਉਹ ਆਪਣਾ ਕੰਮ ਕਰ ਸਕਣ ਅਤੇ ਬਾਹਰ ਜਾਣਾ ਤੇ ਬਾਹਰ ਜਾ ਸਕਣ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।